ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਇਤਿਹਾਸਿਕ ਘਟਨਾ ਦੀ ਖੋਜ ਕਰ ਰਹੇ ਹਾਂ। ਇਹ ਹੈ ਸਮਾਣਾ ਸ਼ਹਿਰ ਦੀ ਗੱਲ ਤੇ 1709 ਵਿੱਚ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸਿੱਖ ਫੌਜਾਂ ਦਾ ਇਸ ਤੇ ਕਬਜ਼ਾ।
ਹਾਂਜੀ, ਤੇ ਸਾਡੇ ਕੋਲ ਇਸ ਬਾਰੇ ਕਈ ਪੁਰਾਣੇ ਲਿਖਤੀ ਸਰੋਤ ਵੀ ਨੇ ਜਿਹੜੇ ਵੱਖ-ਵੱਖ ਪਹਿਲੂਆਂ ਤੇ ਚਾਨਣਾ ਪਾਉਂਦੇ ਨੇ।
ਸਮਾਣਾ ਦੇਖੋ, ਕਿਸੇ ਵੇਲੇ ਤਾਂ ਬਹੁਤ ਵੱਡਾ ਸ਼ਹਿਰ ਸੀ। ਮਾਲਵਾ ਤੇ ਬਾਂਗਰ ਇਲਾਕੇ ਦੀ, ਮਤਲਬ ਦੱਖਣੀ ਪੰਜਾਬ ਤੇ ਨਾਲ ਦੇ ਹਰਿਆਣੇ ਦੇ ਖੇਤਰ ਦੀ ਰਾਜਧਾਨੀ ਰਿਹਾ।
ਬਿਲਕੁਲ। ਹਾਲਾਂਕਿ 1709 ਤੱਕ ਆਉਂਦੇ-ਆਉਂਦੇ ਉਹ ਪੁਰਾਣੀ ਸ਼ਾਨ ਤਾਂ ਨਹੀਂ ਰਹੀ ਸੀ, ਪਰ ਫਿਰ ਵੀ ਇਹ ਇੱਕ ਅਮੀਰ ਤੇ ਮਹੱਤਵਪੂਰਨ ਨਗਰ ਸੀ।
ਹਾਂ, ਸੁਣਿਆ ਹੈ ਉੱਥੋਂ ਦੇ 22 ਅਮੀਰਾਂ ਨੂੰ ਪਾਲਕੀਆਂ ਰੱਖਣ ਦੀ ਇਜਾਜ਼ਤ ਸੀ। ਇਹ ਤਾਂ ਉਸ ਵੇਲੇ ਬਹੁਤ ਵੱਡੇ ਰੁਤਬੇ ਦੀ ਨਿਸ਼ਾਨੀ ਹੁੰਦੀ ਸੀ।
ਹਾਂਜੀ, ਪਰ ਇਸ ਸ਼ਹਿਰ ਦੀ ਨਾ ਇੱਕ ਹੋਰ ਜ਼ਰਾ ਗੂੜ੍ਹੀ ਪਛਾਣ ਵੀ ਸੀ, ਜਿਸ ਦਾ ਸਿੱਖ ਇਤਿਹਾਸ ਨਾਲ ਸਿੱਧਾ ਤੇ ਦਰਦਨਾਕ ਵਾਸਤਾ ਸੀ।
ਅੱਛਾ, ਉਹ ਕੀ ਸੀ?
ਇਸ ਨੂੰ ਜੱਲਾਦਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਸੀ।
ਓ।
ਹਾਂਜੀ, ਇਤਿਹਾਸ ਦੱਸਦਾ ਹੈ ਕਿ ਸੈਯਦ ਜਲਾਲੁਦੀਨ, ਜਿਸ ਨੇ ਦਿੱਲੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਕੀਤਾ ਸੀ, ਤੇ ਫਿਰ ਸਰਹਿੰਦ ਦੇ ਸਾਕੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ।
ਉਹ ਵੀ ਇੱਥੋਂ ਦੇ ਹੀ ਸਨ।
ਬਿਲਕੁਲ, ਉਹ ਇੱਥੋਂ ਦੇ ਹੀ ਵਸਨੀਕ ਸਨ। ਤਾਂ ਫਿਰ ਇੱਕ ਮੁੱਖ ਕਾਰਨ ਬਣਿਆ ਕਿ ਬੰਦਾ ਸਿੰਘ ਬਹਾਦਰ ਨੇ ਆਪਣੀ ਮੁਹਿੰਮ ਸ਼ੁਰੂ ਕਰਦਿਆਂ ਸਭ ਤੋਂ ਪਹਿਲਾਂ ਇਸੇ ਸ਼ਹਿਰ ਨੂੰ ਸੋਧਣ ਦਾ ਮਨ ਬਣਾਇਆ।
ਸਮਝ ਆ ਰਹੀ ਹੈ ਗੱਲ। ਇਸ ਖਾਸ ਪਿਛੋਕੜ ਕਰਕੇ ਹੀ ਪਹਿਲਾਂ ਸਮਾਣੇ ਵੱਲ। ਤਾਂ ਫਿਰ ਵੇਰਵਿਆਂ ਮੁਤਾਬਿਕ 26 ਨਵੰਬਰ 1709 ਨੂੰ ਕੀ ਹੋਇਆ?
ਦੇਖੋ ਜੀ, ਹਮਲਾ ਬਿਲਕੁਲ ਅਚਾਨਕ ਹੋਇਆ। ਤੜਕੇ ਦਾ ਵੇਲਾ ਸੀ। ਮੁਗਲ ਹਾਕਮ ਉਹ ਤਾਂ ਬਿਲਕੁਲ, ਕੀ ਕਹਿੰਦੇ ਨੇ, ਬੇਖਬਰ ਸਨ।
ਅੱਛਾ।
ਸਿੱਖ ਫੌਜਾਂ ਨੇ ਇੱਕਦਮ ਹੱਲਾ ਬੋਲਿਆ, ਸ਼ਹਿਰ ਦਾ ਇੱਕ ਦਰਵਾਜ਼ਾ ਤੋੜ ਲਿਆ। ਅੰਦਰ ਫਿਰ ਬਹੁਤ ਭਿਆਨਕ ਲੜਾਈ ਹੋਈ।
ਪਰ ਸਿੱਖਾਂ ਦੇ ਜੋਸ਼ ਅੱਗੇ ਸ਼ਾਇਦ ਟਿਕ ਨਾ ਸਕੇ।
ਹਾਂਜੀ, ਬਿਲਕੁਲ। ਸ਼ਾਹੀ ਫੌਜ ਜ਼ਿਆਦਾ ਦੇਰ ਮੁਕਾਬਲਾ ਨਹੀਂ ਕਰ ਸਕੀ ਤੇ ਕੁਝ ਹੀ ਘੰਟਿਆਂ ਦੇ ਵਿੱਚ, ਮਤਲਬ ਸਵੇਰ ਤੋਂ ਦੁਪਹਿਰ ਤੱਕ ਹੀ, ਸ਼ਹਿਰ ਤੇ ਉੱਥੋਂ ਦੇ ਕਿਲੇ ਤੇ ਸਿੱਖਾਂ ਦਾ ਕਬਜ਼ਾ ਹੋ ਗਿਆ।
ਕਬਜ਼ੇ ਤੋਂ ਤੁਰੰਤ ਬਾਅਦ ਇੱਕ ਖਾਸ ਐਲਾਨ ਦਾ ਵੀ ਜ਼ਿਕਰ ਆਉਂਦਾ ਹੈ ਸਰੋਤਾਂ ਵਿੱਚ। ਉਸ ਬਾਰੇ ਦੱਸੋਗੇ ਥੋੜਾ?
ਜੀ ਹਾਂ, ਬੰਦਾ ਸਿੰਘ ਬਹਾਦਰ ਨੇ ਸ਼ਹਿਰ 'ਚ ਐਲਾਨ ਕਰਵਾਇਆ ਕਿ ਕਿਸੇ ਵੀ ਨਿਰਦੋਸ਼ ਬੰਦੇ ਨੂੰ, ਮਤਲਬ ਆਮ ਸ਼ਹਿਰੀ ਨੂੰ ਤੰਗ ਨਹੀਂ ਕੀਤਾ ਜਾਵੇਗਾ।
ਸਜ਼ਾ ਸਿਰਫ ਜ਼ਿੰਮੇਵਾਰ ਲੋਕਾਂ ਨੂੰ।
ਹਾਂਜੀ, ਸਜ਼ਾ ਸਿਰਫ ਜ਼ਾਲਮ ਹਾਕਮਾਂ, ਅਧਿਕਾਰੀਆਂ ਤੇ ਖਾਸ ਕਰਕੇ ਉਹਨਾਂ ਜੱਲਾਦਾਂ ਦੇ ਪਰਿਵਾਰਾਂ ਨੂੰ ਮਿਲੇਗੀ ਜਿਨ੍ਹਾਂ ਦਾ ਹੱਥ ਸਿੱਖ ਗੁਰੂਆਂ ਜਾਂ ਉਹਨਾਂ ਦੇ ਪਰਿਵਾਰਾਂ ਤੇ ਹੋਏ ਜ਼ੁਲਮਾਂ ਵਿੱਚ ਸੀ।
ਤੇ ਇੱਕ ਹੋਰ ਗੱਲ ਵੀ ਸੁਣੀ ਹੈ ਕਿ ਉੱਥੋਂ ਦੇ ਆਮ ਲੋਕਾਂ, ਖਾਸ ਕਰ ਕਿਸਾਨਾਂ ਨੇ ਵੀ ਸਿੱਖਾਂ ਦਾ ਸਾਥ ਦਿੱਤਾ ਸੀ।
ਬਿਲਕੁਲ, ਇਹ ਬਹੁਤ ਦਿਲਚਸਪ ਨੁਕਤਾ ਹੈ। ਜਿਹੜੇ ਸਥਾਨਕ ਮੁਜ਼ਾਰੇ ਸੀ ਨਾ, ਮਤਲਬ ਗਰੀਬ ਕਿਸਾਨ, ਉਹ ਉੱਥੋਂ ਦੇ ਸੈਯਦ ਜਗੀਰਦਾਰਾਂ ਤੋਂ ਬਹੁਤ ਦੁਖੀ ਸੀ।
ਅੱਛਾ, ਸੈਯਦ ਜਗੀਰਦਾਰ ਮਤਲਬ ਉੱਚੀ ਜਾਤ ਦੇ ਮੁਸਲਿਮ ਜ਼ਿਮੀਂਦਾਰ?
ਹਾਂਜੀ, ਜਿਨ੍ਹਾਂ ਨੂੰ ਵੱਡੀਆਂ-ਵੱਡੀਆਂ ਜ਼ਮੀਨਾਂ ਮਿਲੀਆਂ ਹੋਈਆਂ ਸਨ ਤੇ ਉਹ ਲੋਕਾਂ ਤੇ ਜ਼ੁਲਮ ਕਰਦੇ ਸੀ। ਤਾਂ ਉਹਨਾਂ ਮੁਜ਼ਾਰਿਆਂ ਨੇ ਮੌਕਾ ਦੇਖ ਕੇ ਸਿੱਖਾਂ ਦਾ ਸਾਥ ਦਿੱਤਾ।
ਕਿਸ ਤਰ੍ਹਾਂ ਦਾ ਸਾਥ?
ਉਹਨਾਂ ਨੇ ਅਮੀਰਾਂ ਤੇ ਹਾਕਮਾਂ ਦੇ ਲੁਕੇ ਹੋਏ ਟਿਕਾਣਿਆਂ ਬਾਰੇ, ਉਹਨਾਂ ਦੇ ਖਜ਼ਾਨਿਆਂ ਬਾਰੇ ਸਿੱਖ ਫੌਜਾਂ ਨੂੰ ਜਾਣਕਾਰੀ ਦਿੱਤੀ।
ਇਹ ਤਾਂ ਫਿਰ ਲੜਾਈ ਦਾ ਰੁਖ ਬਦਲਣ ਵਾਲੀ ਗੱਲ ਹੋ ਗਈ ਹੋਣੀ।
ਤਾਂ ਫਿਰ ਉਹਨਾਂ ਅਮੀਰਾਂ ਤੇ ਜਲਾਦਾਂ ਦਾ ਕੀ ਬਣਿਆ ਜਿਨ੍ਹਾਂ ਨੇ ਮੁਕਾਬਲਾ ਕੀਤਾ?
ਉਹਨਾਂ ਵਿੱਚੋਂ ਬਹੁਤਿਆਂ ਨੇ ਆਪਣੀਆਂ ਮਜ਼ਬੂਤ ਹਵੇਲੀਆਂ, ਜਿਹੜੀਆਂ ਕਿੱਲਿਆਂ ਵਾਂਗੂ ਸੀ, ਉਹਨਾਂ ਵਿੱਚ ਮੋਰਚੇ ਲਾ ਲਏ। ਤੇ ਉੱਥੋਂ ਉਹਨਾਂ ਨੇ ਸਿੱਖਾਂ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਹੁਣ ਜਦੋਂ ਸਿੱਧਾ ਹਮਲਾ ਕਰਕੇ ਕਾਬੂ ਪਾਉਣਾ ਔਖਾ ਹੋ ਗਿਆ, ਤਾਂ ਫਿਰ ਇਤਿਹਾਸਿਕ ਵੇਰਵੇ ਦੱਸਦੇ ਨੇ ਕਿ ਸਿੱਖਾਂ ਨੂੰ ਮਜਬੂਰਨ ਉਹਨਾਂ ਹਵੇਲੀਆਂ ਨੂੰ ਅੱਗ ਲਾਉਣੀ ਪਈ।
ਤਾਂ ਫਿਰ? ਓਹੋ।
ਹਾਂਜੀ, ਨਤੀਜਾ ਇਹ ਹੋਇਆ ਕਿ ਬਹੁਤ ਸਾਰੇ ਹਥਿਆਰਬੰਦ ਲੋਕ ਅੰਦਰ ਹੀ ਸੜ ਗਏ ਤੇ ਜਿਹੜੇ ਕੁਝ ਬਚ ਕੇ ਹਥਿਆਰਾਂ ਨਾਲ ਬਾਹਰ ਨਿਕਲੇ, ਉਹ ਫਿਰ ਤਲਵਾਰਾਂ ਦਾ ਸ਼ਿਕਾਰ ਹੋਏ।
ਮਤਲਬ ਸ਼ਾਮ ਤੱਕ ਸਾਰਾ ਮੁਕਾਬਲਾ ਖਤਮ ਹੋ ਗਿਆ?
ਹਾਂਜੀ, ਸ਼ਾਮ ਤੱਕ ਸ਼ਹਿਰ ਵਿੱਚ ਕੋਈ ਖਾਸ ਵਿਰੋਧ ਕਰਨ ਵਾਲਾ ਬਚਿਆ ਨਹੀਂ ਸੀ। ਬਹੁਤੇ ਜਾਂ ਤਾਂ ਮਾਰੇ ਗਏ ਸੀ ਜਾਂ ਫਿਰ ਭੱਜ ਗਏ ਸੀ।
ਇਸ ਸਭ ਵਿੱਚ ਜਾਨੀ ਤੇ ਮਾਲੀ ਨੁਕਸਾਨ ਉਹ ਤਾਂ ਕਾਫੀ ਹੋਇਆ ਹੋਣਾ?
ਹਾਂਜੀ, ਨੁਕਸਾਨ ਤਾਂ ਵੱਡਾ ਸੀ। ਵੱਖ-ਵੱਖ ਸਰੋਤ ਅੰਦਾਜ਼ਾ ਲਾਉਂਦੇ ਨੇ ਕਿ 5000 ਤੋਂ ਲੈ ਕੇ 10,000 ਤੱਕ ਮੁਗਲ ਸਿਪਾਹੀ, ਅਮੀਰ ਤੇ ਉਹਨਾਂ ਦੇ ਬੰਦੇ ਮਾਰੇ ਗਏ।
10,000 ਤੱਕ? ਕਾਫੀ ਵੱਡੀ ਗਿਣਤੀ ਹੈ।
ਹਾਂਜੀ, ਤੇ ਕਈ ਵੱਡੀਆਂ-ਵੱਡੀਆਂ ਸ਼ਾਨਦਾਰ ਹਵੇਲੀਆਂ ਵੀ ਤਬਾਹ ਹੋ ਗਈਆਂ। ਪਰ ਇੱਥੇ ਇੱਕ ਗੱਲ ਬਹੁਤ ਹੀ ਅਹਿਮ ਹੈ ਜਿਸ ਤੇ ਸਰੋਤ ਖਾਸ ਤੌਰ ਤੇ ਜ਼ੋਰ ਦਿੰਦੇ ਨੇ।
ਉਹ ਕੀ?
ਉਹ ਇਹ ਕਿ ਉਹਨਾਂ ਔਰਤਾਂ, ਬੱਚਿਆਂ ਜਾਂ ਬਜ਼ੁਰਗਾਂ ਨੂੰ ਕੁਝ ਨਹੀਂ ਕਿਹਾ ਗਿਆ ਜਿਨ੍ਹਾਂ ਨੇ ਹਥਿਆਰ ਨਹੀਂ ਚੁੱਕੇ ਸੀ ਜਾਂ ਲੜਾਈ 'ਚ ਹਿੱਸਾ ਨਹੀਂ ਲਿਆ ਸੀ।
ਅੱਛਾ, ਇਹ ਬਹੁਤ ਜ਼ਰੂਰੀ ਗੱਲ ਹੈ।
ਤੇ ਇਸੇ ਤਰ੍ਹਾਂ ਕਿਸੇ ਮਸਜਿਦ ਨੂੰ ਵੀ ਨੁਕਸਾਨ ਨਹੀਂ ਪਹੁੰਚਾਇਆ ਗਿਆ, ਕਿਉਂਕਿ ਲੜਾਈ ਜ਼ੁਲਮ ਦੇ ਖਿਲਾਫ ਸੀ, ਕਿਸੇ ਧਰਮ ਜਾਂ ਇਸਲਾਮ ਦੇ ਖਿਲਾਫ ਨਹੀਂ।
ਇਸ ਦਾ ਕੋਈ ਸਬੂਤ ਵੀ ਹੈ?
ਬਿਲਕੁਲ, ਉਸ ਜ਼ਮਾਨੇ ਦੀਆਂ ਕਈ ਪੁਰਾਣੀਆਂ ਮਸਜਿਦਾਂ ਅੱਜ ਵੀ ਸਮਾਣੇ ਵਿੱਚ ਮੌਜੂਦ ਹਨ, ਜਿਹੜੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ।
ਠੀਕ ਹੈ, ਤਾਂ ਇਸ ਭਿਆਨਕ ਟੱਕਰ ਤੇ ਜਿੱਤ ਤੋਂ ਬਾਅਦ ਸਿੱਖ ਫੌਜਾਂ ਨੂੰ ਕੀ ਹਾਸਿਲ ਹੋਇਆ? ਉਹਨਾਂ ਦੀ ਮੁਹਿੰਮ ਤੇ ਇਸ ਦਾ ਕੀ ਅਸਰ ਪਿਆ?
ਦੇਖੋ ਜੀ, ਸਮਾਣੇ ਦੀ ਲੁੱਟ ਵਿੱਚੋਂ ਸਿੱਖਾਂ ਦੇ ਹੱਥ ਬਹੁਤ ਵੱਡਾ ਖਜ਼ਾਨਾ ਲੱਗਾ। ਸੋਨਾ, ਚਾਂਦੀ, ਕੀਮਤੀ ਸਮਾਨ, ਬਹੁਤ ਸਾਰੇ ਹਥਿਆਰ।
ਤੇ ਘੋੜੇ ਵੀ ਸੁਣਿਆ?
ਹਾਂਜੀ, ਸੈਂਕੜਿਆਂ ਦੀ ਗਿਣਤੀ ਵਿੱਚ ਵਧੀਆ ਨਸਲ ਦੇ ਘੋੜੇ ਹੱਥ ਲੱਗੇ। ਇਸ ਨਾਲ ਸਿੱਖ ਫੌਜ ਦੀ ਤਾਕਤ ਤੇ ਹੌਸਲਾ ਦੋਵੇਂ ਬਹੁਤ ਵੱਧ ਗਏ।
ਫੌਜ ਦੀ ਗਿਣਤੀ ਵੀ ਵਧੀ ਹੋਵੇਗੀ?
ਬਿਲਕੁਲ। ਉਸ ਵੇਲੇ ਦਾ ਇੱਕ ਮੁਗਲ ਇਤਿਹਾਸਕਾਰ ਹੈ ਖਾਫੀ ਖਾਨ, ਉਹ ਲਿਖਦਾ ਹੈ ਕਿ ਇਸ ਜਿੱਤ ਤੋਂ ਬਾਅਦ ਅਗਲੇ ਸਿਰਫ 2-3 ਮਹੀਨਿਆਂ ਵਿੱਚ ਹੀ ਬੰਦਾ ਸਿੰਘ ਦੀ ਫੌਜ ਵਿੱਚ 18-19 ਹਜ਼ਾਰ ਸਵਾਰ ਤੇ ਪੈਦਲ ਸਿਪਾਹੀ ਆ ਜੁੜੇ ਸੀ।
18-19 ਹਜ਼ਾਰ ਸਿਰਫ ਕੁਝ ਮਹੀਨਿਆਂ 'ਚ?
ਹਾਂਜੀ। ਬੰਦਾ ਸਿੰਘ ਨੇ ਫਿਰ ਭਾਈ ਫਤਿਹ ਸਿੰਘ ਨੂੰ ਸਮਾਣੇ ਦਾ ਫੌਜਦਾਰ ਨਿਯੁਕਤ ਕੀਤਾ, ਮਤਲਬ ਉੱਥੋਂ ਦਾ ਪ੍ਰਸ਼ਾਸਕ ਤੇ ਮਿਲਟਰੀ ਕਮਾਂਡਰ।
ਤੇ ਜਿਹੜੇ ਮੁਸਲਮਾਨ ਅਮੀਰ ਬਚ ਗਏ ਸੀ?
ਉਹਨਾਂ ਵਿੱਚੋਂ ਕੁਝ ਭੱਜ ਕੇ ਨੇੜੇ ਦੇ ਇਲਾਕਿਆਂ ਜਿਵੇਂ ਥਾਨੇਸਰ, ਮੁਰਤਜ਼ਾਪੁਰ, ਪਿਹੋਵਾ ਵੱਲ ਚਲੇ ਗਏ। ਪਰ ਯਕੀਨਨ ਸਮਾਣੇ ਦੀ ਜਿੱਤ ਨੇ ਬੰਦਾ ਸਿੰਘ ਦੀ ਮੁਹਿੰਮ ਨੂੰ ਸ਼ੁਰੂਆਤ ਵਿੱਚ ਇੱਕ ਬਹੁਤ ਵੱਡਾ ਹੁਲਾਰਾ ਦਿੱਤਾ।
ਉਹਨਾਂ ਦੇ ਗੁੱਸੇ ਦਾ ਪ੍ਰਗਟਾਵਾ ਵੀ ਤੇ ਬੰਦਾ ਸਿੰਘ ਦੀ ਮੁਹਿੰਮ ਨੂੰ ਮਜ਼ਬੂਤੀ ਦੇਣ ਵਾਲੀ ਇੱਕ ਬਹੁਤ ਹੀ ਅਹਿਮ ਘਟਨਾ ਸੀ।
ਬਿਲਕੁਲ ਸਹੀ ਕਿਹਾ ਤੁਸੀਂ।
ਇਹ ਘਟਨਾ ਉਸ ਸਮੇਂ ਦੇ ਸਮਾਜ ਵਿੱਚ ਜਿਹੜਾ ਗੁੱਸਾ ਦੱਬਿਆ ਹੋਇਆ ਸੀ, ਖਾਸ ਕਰਕੇ ਜ਼ਾਲਿਮ ਹਾਕਮਾਂ ਖਿਲਾਫ, ਉਸ ਨੂੰ ਵੀ ਸਾਹਮਣੇ ਲਿਆਉਂਦੀ ਹੈ।
ਹਾਲਾਂਕਿ ਕੁਝ ਲੋਕਾਂ ਦਾ ਮਕਸਦ ਸ਼ਾਇਦ ਸਿਰਫ ਲੁੱਟਮਾਰ ਵੀ ਹੋਵੇ।
ਹਾਂਜੀ, ਇਹ ਵੀ ਹੋ ਸਕਦਾ ਹੈ। ਕੁਝ ਸਰੋਤ ਇਸ਼ਾਰਾ ਕਰਦੇ ਨੇ ਕਿ ਕੁਝ ਸਥਾਨਕ ਲੋਕਾਂ ਦਾ ਗੁੱਸਾ ਸ਼ਾਇਦ ਸਿਰਫ ਲੁੱਟਮਾਰ ਤੇ ਅਗਜ਼ਨੀ ਤੱਕ ਹੀ ਸੀਮਿਤ ਰਹਿ ਗਿਆ। ਸ਼ਾਇਦ ਇਹ ਸਦੀਆਂ ਤੋਂ ਸਹੇ ਦੁੱਖਾਂ ਦਾ ਇੱਕ ਉਬਾਲ ਸੀ।
ਬਿਲਕੁਲ। ਇਸ ਸਾਰੀ ਗੱਲਬਾਤ ਦੇ ਅਖੀਰ ਵਿੱਚ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਜਿਵੇਂ ਤੁਸੀਂ ਜ਼ਿਕਰ ਕੀਤਾ, ਖਾਫੀ ਖਾਨ ਵਰਗੇ ਇਤਿਹਾਸਕਾਰ ਕਹਿੰਦੇ ਨੇ ਕਿ ਸਮਾਣੇ ਦੀ ਜਿੱਤ ਤੋਂ ਬਾਅਦ ਸਿਰਫ 2-3 ਮਹੀਨੇ ਵਿੱਚ ਹਜ਼ਾਰਾਂ ਲੋਕ ਘੋੜਸਵਾਰ ਤੇ ਪੈਦਲ ਬੰਦਾ ਸਿੰਘ ਬਹਾਦਰ ਨਾਲ ਆ ਜੁੜੇ।
ਹਾਂਜੀ।
ਇਹ ਗੱਲ ਉਸ ਸਮੇਂ ਦੇ ਆਮ ਲੋਕਾਂ ਦੀ ਮਾਨਸਿਕਤਾ ਬਾਰੇ ਕੀ ਦੱਸਦੀ ਹੈ? ਉਹਨਾਂ ਦੇ ਹਾਲਾਤ ਕਿਹੋ ਜਿਹੇ ਹੋਣਗੇ ਤੇ ਮੁਗਲ ਰਾਜ ਪ੍ਰਤੀ ਉਹਨਾਂ ਦੀਆਂ ਭਾਵਨਾਵਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ ਕਿ ਉਹ ਇੰਨੀ ਵੱਡੀ ਗਿਣਤੀ 'ਚ ਇੱਕ ਨਵੇਂ ਆਗੂ ਨਾਲ ਜੁੜਨ ਲਈ ਤਿਆਰ ਹੋ ਗਏ? ਇਸ ਨੁਕਤੇ ਤੇ ਸੋਚ ਵਿਚਾਰ ਜ਼ਰੂਰ ਕਰਨਾ ਬਣਦਾ ਹੈ।
ਬਿਲਕੁਲ, ਇਹ ਇੱਕ ਬਹੁਤ ਅਹਿਮ ਸਵਾਲ ਹੈ ਜਿਸ ਤੇ ਗੌਰ ਕਰਨਾ ਚਾਹੀਦਾ ਹੈ।